ਅੱਜ ਦੇ ਇਸ ਲਾਈਵ ਟੈਲੀਕਾਸਟ ਦੇ ਵਿੱਚ ਇਸ ਵਕਤ ਤੱਕ ਦੀਆਂ ਅੱਠ ਵੱਡੀਆਂ ਖਬਰਾਂ ਨੇ। ਪਹਿਲਾਂ ਤੁਹਾਨੂੰ ਮੁੱਖ ਖਬਰਾਂ ਦੀ ਹੈਡਲਾਈਨ ਦੱਸ ਦਿੰਦੇ ਹਾਂ ਤੇ ਬਾਅਦ ਦੇ ਵਿੱਚ ਹਰ ਖਬਰ ਡਿਟੇਲ ਦੇ ਵਿੱਚ ਪੂਰੀ ਜਾਣਕਾਰੀ ਦੇਵਾਂਗੇ। ਪਹਿਲੀ ਵੱਡੀ ਖਬਰ ਹੈ, ਬੀਜੇਪੀ ਦੇ ਵੱਡੇ ਆਗੂ ਵੱਲੋਂ Congress ਦੇ ਵੱਡੇ ਆਗੂ ਚਰਨਜੀਤ ਚੰਨੀ ਨੂੰ ਬੀਜੇਪੀ ਵਿੱਚ ਆਉਣ ਦਾ ਸੱਦਾ ਦਿੱਤਾ ਗਿਆ ਹੈ ਤੇ ਅੱਗੋਂ ਚਰਨਜੀਤ ਚੰਨੀ ਨੇ ਵੀ ਜਵਾਬ ਦੇ ਦਿੱਤਾ ਹੈ। ਕੀ ਇਹ ਪੂਰੀ ਜਾਣਕਾਰੀ, ਅੱਗੇ ਤੁਹਾਨੂੰ ਪੂਰੀ ਖਬਰ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ, ਅੱਜ ਮੁੱਖ ਮੰਤਰੀ Bhangwant Mann ਨੇ ਮੰਤਰੀ ਮੰਡਲ ਦੀ ਕੈਬਨਿਟ ਦੀ ਮੀਟਿੰਗ ਕੀਤੀ ਹੈ ਤੇ ਕੁਝ ਵੱਡੇ ਫੈਸਲੇ ਲਏ ਨੇ। ਕੀ ਫੈਸਲੇ ਲਏ ਨੇ, ਉਹ ਤੁਹਾਨੂੰ ਅੱਗੇ ਦੱਸਦੇ ਹਾਂ। ਅਗਲੀ ਵੱਡੀ ਖਬਰ ਹੈ, ਡੀਜੀਪੀ ਨੂੰ, ਪੁਲਿਸ ਮੁਖੀ ਨੂੰ ਸਸਪੈਂਡ ਕੀਤਾ ਗਿਆ। ਕਿਉਂ ਸਸਪੈਂਡ ਕੀਤਾ ਗਿਆ, ਇਹ ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਦੇ ਹਾਂ। ਅਗਲੀ ਵੱਡੀ ਖਬਰ ਹੈ, ਅਕਾਲੀ ਦਲ ਦੇ ਇੱਕ ਸੀਨੀਅਰ ਆਗੂ ਦਾ ਬਿਆਨ ਆਇਆ ਕਿ ਸੁਖਬੀਰ ਬਾਦਲ ਤੇ ਐਮਪੀ ਅੰਮ੍ਰਿਤਪਾਲ ਦੀ ਪਾਰਟੀ ਆਉਣ ਵਾਲੇ ਟਾਈਮ 'ਚ ਗੱਠਜੋੜ ਕਰ ਸਕਦੀ ਹੈ। ਇਹ ਵੀ ਤੁਹਾਨੂੰ ਪੂਰੀ ਜਾਣਕਾਰੀ ਅੱਗੇ ਦਿੰਦੇ ਹਾਂ। ਇਸ ਤੋਂ ਅਗਲੀ ਖਬਰ ਹੈ ਕਿ ਐਮਪੀ ਅੰਮ੍ਰਿਤਪਾਲ ਫਿਰ ਹਾਈ ਕੋਰਟ ਪਹੁੰਚੇ ਨੇ। ਕਿਸ ਮਾਮਲੇ ਨੂੰ ਲੈ ਕੇ ਪਹੁੰਚੇ ਨੇ, ਇਹ ਵੀ ਤੁਹਾਨੂੰ ਅੱਗੇ ਪੂਰੀ ਜਾਣਕਾਰੀ ਦਿੰਦੇ ਹਾਂ। ਅਗਲੀ ਵੱਡੀ ਖਬਰ ਪੰਜਾਬ ਤੋਂ ਹੈ। ਪੰਜਾਬ ਦੇ ਵਿੱਚ ਇੱਕ ਲੇਡੀ ਅਫਸਰ ਨੂੰ ਲੱਖਾਂ ਰੁਪਏ ਰਿਸ਼ਵਤ ਲੈਂਦਿਆਂ ਹੋਇਆਂ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ। ਇਹਦੀ ਜਾਣਕਾਰੀ ਅੱਗੇ ਤੁਹਾਨੂੰ ਪੂਰੀ ਖਬਰ ਦੇ ਵਿੱਚ ਦਿੰਦੇ ਹਾਂ। ਤੇ ਅਗਲੀ ਵੱਡੀ ਖਬਰ ਹੈ, ਪੰਜਾਬ ਦੇ ਪੁਲਿਸ ਮੁਖੀ ਡੀਜੀਪੀ ਦਾ ਅੱਜ ਵੱਡਾ ਬਿਆਨ ਆਇਆ ਔਰ ਕੀ ਬਿਆਨ ਆਇਆ ਤੇ ਕਿਹੜਾ ਨੰਬਰ ਜਾਰੀ ਕੀਤਾ ਗਿਆ, ਅੱਗੇ ਤੁਹਾਨੂੰ ਜਾਣਕਾਰੀ ਦੇਣੀ ਹੈ। ਔਰ ਰਾਜਾ ਵੜਿੰਗ ਦਾ ਬਿਆਨ ਆਇਆ, ਜਿਹੜਾ ਚਰਨਜੀਤ ਚੰਨੀ ਹੋਰਾਂ ਨੇ ਪਿਛਲੇ ਦਿਨੀ ਇੱਕ ਬਿਆਨ ਦਿੱਤਾ, ਉਹਦੀ ਵੀਡੀਓ ਵਾਇਰਲ ਹੋਈ। ਉਸ ਮੁੱਦੇ ਦੇ ਉੱਪਰ ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ ਤੇ ਖੁਦ ਚਰਨਜੀਤ ਚੰਨੀ ਦਾ ਵੀ ਬਿਆਨ ਆਇਆ। ਔਰ ਪਹਿਲੀ ਵਾਰ ਜਿਹੜੀ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਸ਼ੀ ਹੈ, ਉਹ ਅੱਜ ਕੈਮਰਿਆਂ ਸਾਹਮਣੇ ਆਈ ਹੈ ਤੇ ਉਸ ਦੀ ਜਿਹੜੀ ਵੀਡੀਓ ਦਾ ਰੌਲਾ ਪਿਆ ਹੋਇਆ, ਉਹਦੇ ਉੱਪਰ ਉਹਨੇ ਵੱਡੀਆਂ ਗੱਲਾਂ ਕਰ ਦਿੱਤੀਆਂ ਨੇ। ਕੀ ਗੱਲਾਂ ਕੀਤੀਆਂ ਨੇ, ਉਹ ਤੁਹਾਨੂੰ ਆਪਾਂ ਅੱਗੇ ਦੱਸਦੇ ਹਾਂ। ਅਗਲੀ ਵੱਡੀ ਖਬਰ ਹੈ, ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ Congress ਬਾਰੇ ਇੱਕ ਵੱਡੀ ਗੱਲ ਬੋਲੀ ਹੈ, ਜਿਹਦੇ ਉੱਪਰ ਵੱਡਾ ਰੌਲਾ ਪੈ ਰਿਹਾ, ਉਹ ਵੀ ਤੁਹਾਨੂੰ ਅੱਗੇ ਆਪਾਂ ਦੱਸਣੀ ਹੈ। ਔਰ ਅਗਲੀ ਵੱਡੀ ਖਬਰ ਹੈ, ਬਰਫ਼ ਦਾ ਤੂਫਾਨ ਆਇਆ ਤੇ ਸੌ ਦੇ ਕਰੀਬ ਜਿਹੜੀਆਂ ਵਾਹਨ ਨੇ ਉਹ ਆਪਸ ਦੇ ਵਿੱਚ ਟਕਰਾ ਗਏ ਨੇ। ਇਹ ਵੀ ਖਬਰ ਤੁਹਾਨੂੰ ਅੱਗੇ ਦੱਸਦੇ ਹਾਂ। ਅਗਲੀ ਵੱਡੀ ਖਬਰ ਹੈ, ਡੇਢ ਸੌ ਸ਼ਰਧਾਲੂ ਬੰਦੂਕ ਦੀ ਨੋਕ ਤੇ ਅਗਵਾ ਕੀਤੇ ਗਏ ਨੇ। ਇਹ ਖਬਰ ਵੀ ਅੱਗੇ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਹਾਂ। ਔਰ ਗ੍ਰਹਿ ਮੰਤਰੀ ਅਮਿਤ ਸ਼ਾਹ ਬਾਈ ਤਰੀਕ ਨੂੰ ਪੰਜਾਬ ਆ ਰਹੇ ਨੇ, ਕਿੱਥੇ ਆ ਰਹੇ ਨੇ ਤੇ ਕਿਉਂ ਆ ਰਹੇ ਨੇ, ਇਹ ਵੀ ਤੁਹਾਨੂੰ ਪੂਰੀ ਜਾਣਕਾਰੀ ਆਪਾਂ ਅੱਗੇ ਦਿੰਦੇ ਹਾਂ। ਹੁਣ ਪਹਿਲੀ ਖਬਰ ਦੀ ਡਿਟੇਲ 'ਚ ਵਿਆਖਿਆ ਸੁਣੋ। ਚਰਨਜੀਤ ਚੰਨੀ ਨੂੰ ਬੀਜੇਪੀ ਦੇ ਇੱਕ ਸੀਨੀਅਰ ਆਗੂ ਨੇ ਬੀਜੇਪੀ 'ਚ ਆਉਣ ਦਾ ਸੱਦਾ ਦਿੱਤਾ। ਆਗੂ ਦਾ ਨਾਮ ਹੈ ਕੇਵਲ ਢਿੱਲੋਂ। ਬੀਜੇਪੀ ਦਾ ਸੀਨੀਅਰ ਆਗੂ ਕੇਵਲ ਢਿੱਲੋਂ, ਉਸ ਨੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਲਿਖੀ ਔਰ ਚਰਨਜੀਤ ਚੰਨੀ ਨੂੰ ਕਿਹਾ ਕਿ ਜੇਕਰ ਤੁਸੀਂ ਬੀਜੇਪੀ 'ਚ ਆ ਜਾਓ ਤਾਂ ਤੁਹਾਨੂੰ ਸਾਰੇ ਭਾਈਚਾਰਿਆਂ ਲਈ ਖੁੱਲ੍ਹ ਕੇ ਕੰਮ ਕਰਨ ਦਾ ਮੌਕਾ ਮਿਲੇਗਾ ਤੇ ਆਓ ਆਪਾਂ ਰਲ ਕੇ ਬੀਜੇਪੀ ਦੇ ਵਿੱਚ ਕੰਮ ਕਰੀਏ। ਤਾਂ ਇਸ ਮੁੱਦੇ ਦੇ ਉੱਪਰ ਫਿਰ ਚਰਨਜੀਤ ਚੰਨੀ ਦਾ ਵੀ ਬਿਆਨ ਆਇਆ ਤੇ ਕਾਂਗਰਸੀ ਆਗੂ ਚਰਨਜੀਤ ਚੰਨੀ ਨੇ ਪੱਤਰਕਾਰਾਂ ਦੇ ਸਾਹਮਣੇ ਜਵਾਬ ਦਿੰਦਿਆਂ ਕਿਹਾ ਕਿ ਮੈਂ Congress ਦੇ ਵਿੱਚ ਆ, ਮੈਂ Congress ਦਾ ਪੱਕਾ ਸਿਪਾਹੀ ਆ ਤੇ ਮੈਨੂੰ ਆਵਾਜ਼ਾਂ ਬਹੁਤ ਮਾਰਦੇ ਨੇ, ਸੱਦੇ ਬਹੁਤ ਆ ਰਹੇ ਨੇ, ਪਰ ਮੈਂ ਕਿਸੇ ਵੀ ਪਾਰਟੀ 'ਚ ਨਹੀਂ ਜਾਵਾਂਗਾ। ਤੇ ਚਰਨਜੀਤ ਚੰਨੀ ਨੇ ਕਲੀਅਰ ਕੱਟ ਇਹ ਬਿਆਨ ਦਿੱਤਾ ਹੈ। ਤੁਸੀਂ ਕੀ ਸਮਝਦੇ ਹੋ, ਤੁਹਾਨੂੰ ਕੀ ਲੱਗਦਾ ਹੈ ਕਿ ਚਰਨਜੀਤ ਚੰਨੀ ਬੀਜੇਪੀ 'ਚ ਜਾ ਸਕਦੇ ਨੇ? ਜੇ ਮੇਰੇ ਤੋਂ ਪੁੱਛੋ ਤਾਂ ਮੈਂ ਕਹੂੰਗਾ ਭਰਾਓ, ਲੱਗਦਾ ਤਾਂ ਐ ਸੀ ਵੀ ਕੈਪਟਨ ਅਮਰਿੰਦਰ ਵੀ ਕਦੇ ਬੀਜੇਪੀ 'ਚ ਨਹੀਂ ਜਾਊਗਾ, Sunil Jakhar ਵੀ ਨਹੀਂ ਜਾ ਸਕਦਾ, ਮਨਪ੍ਰੀਤ ਬਾਦਲ ਵੀ ਨਹੀਂ ਜਾ ਸਕਦਾ, ਰਵਨੀਤ ਬਿੱਟੂ ਵੀ ਨਹੀਂ ਜਾ ਸਕਦਾ। ਉਹ ਵੀ ਬੀਜੇਪੀ ਦੇ ਪੂਰਾ ਹੀ ਖਿਲਾਫ ਬੋਲਦੇ ਹੁੰਦੇ ਸੀ, ਪਰ ਉਹ ਸਾਰੇ ਚਲੇ ਗਏ। ਤਾਂ ਫਿਰ ਚਰਨਜੀਤ ਚੰਨੀ ਬਾਰੇ ਕੀ ਬੋਲਿਆ ਜਾਵੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਅੱਜ ਦੇ ਇਸ ਲਾਈਵ ਚੱਲਦੇ ਪ੍ਰੋਗਰਾਮ ਦੇ ਵਿੱਚ ਲਿਖ ਦਿਓ। ਅਗਲੀ ਵੱਡੀ ਖਬਰ ਹੈ, ਅੱਜ ਮੁੱਖ ਮੰਤਰੀ Bhangwant Mann ਨੇ ਪੰਜਾਬ ਕੈਬਨਿਟ ਦੀ ਮੰਤਰੀ ਮੰਡਲ ਦੀ ਮੀਟਿੰਗ ਸੱਦੀ ਹੈ ਤੇ ਕੁਝ ਅਹਿਮ ਫੈਸਲੇ ਲਏ ਨੇ। ਕਾਫੀ ਸਾਰੇ ਫੈਸਲਿਆਂ ਦੇ ਵਿੱਚੋਂ ਦੋ ਤਿੰਨ ਅਹਿਮ ਨੇ, ਜਿਨ੍ਹਾਂ ਦੇ ਵਿੱਚ ਪਹਿਲਾ ਫੈਸਲਾ ਜਿਹੜਾ ਉਹ ਹਜ਼ਾਰ ਯੋਗਾ ਅਧਿਆਪਕਾਂ ਦੀ ਭਰਤੀ ਕਰਨ ਦਾ ਐਲਾਨ ਕੀਤਾ ਗਿਆ ਅੱਜ। ਔਰ ਦੂਸਰਾ, ਪੰਜਾਬ ਸਰਕਾਰ ਨੇ ਇਹ ਕਿਹਾ ਕਿ ਅਸੀਂ ਹਮਾਰੇ ਰਾਮ ਸ਼ੋਅ ਦੀ ਸ਼ੁਰੂਆਤ ਕਰਨ ਲੱਗੇ ਹਾਂ ਤੇ ਇਹਦੇ ਵਿੱਚ ਅਸੀਂ ਚਾਲੀ ਥਾਵਾਂ ਦੇ ਉੱਪਰ ਸ਼ੋਅ ਵਿਖਾਉਣ ਨੂੰ ਮਨਜ਼ੂਰੀ ਦਿੱਤੀ ਹੈ। ਔਰ ਅਗਲੀ ਜਿਹੜੀ ਅੱਜ ਮੰਤਰੀ ਮੰਡਲ ਦੇ ਵਿੱਚ ਪਾਸ ਕੀਤਾ ਹੈ ਕਿ ਜਿਹੜਾ ਸਿਵਲ ਹਸਪਤਾਲ ਬਾਦਲ ਔਰ ਖਡੂਰ ਸਾਹਿਬ, ਸਿਵਲ ਹਸਪਤਾਲ ਜਲਾਲਾਬਾਦ, ਸਿਵਲ ਹਸਪਤਾਲ ਫਾਜ਼ਿਲਕਾ ਨੂੰ ਬਾਬਾ ਫਰੀਦ ਯੂਨੀਵਰਸਿਟੀ ਦੇ ਅਧੀਨ ਲਿਆਂਦਾ ਜਾਵੇਗਾ। ਹੁਣ ਇਹ ਫੈਸਲਾ ਕਿਉਂ ਕੀਤਾ ਹੈ, ਇਹਦਾ ਕੀ ਫਾਇਦਾ ਹੋਏਗਾ, ਇਹ ਤਾਂ ਪੰਜਾਬ ਸਰਕਾਰ ਜਾਣਦੀ ਹੈ, ਪਰ ਫੈਸਲਾ ਉਹਨਾਂ ਨੇ ਕਰ ਲਿਆ। ਅਗਲਾ ਵੱਡਾ ਐਲਾਨ ਪੰਜਾਬ ਸਰਕਾਰ ਨੇ ਅੱਜ ਮੀਟਿੰਗ ਕਰਕੇ ਕੀਤਾ ਹੈ ਕਿ ਬਾਗਬਾਨੀ ਦੇ ਜਿਹੜਾ ਖੇਤਰ ਹੈ ਖੇਤੀ ਦਾ, ਉਹਨੂੰ ਛੇ ਫੀਸਦੀ ਤੋਂ ਵਧਾ ਕੇ ਪੰਦਰਾਂ ਫੀਸਦੀ ਕੀਤਾ ਜਾਵੇਗਾ। ਇਹਦਾ ਮਤਲਬ ਇਹ ਹੈ ਕਿ ਹੁਣ ਪੰਦਰਾਂ ਫੀਸਦੀ ਪੰਜਾਬ ਦੀ ਭੂਮੀ ਤੇ ਬਾਗ ਲਵਾਏ ਜਾਣਗੇ। ਪਰ ਸਵਾਲ ਇਹ ਆ, ਬਾਗ ਲਾਏ ਲਾਉਣਗੇ ਤਾਂ ਲੋਕ ਤਾਂ ਜੇ ਉਹਨਾਂ ਨੂੰ ਪਹਿਲਾਂ ਫਲਾਂ ਦੇ ਉੱਪਰ ਐਮਐਸਪੀ ਦਿੱਤੀ ਜਾਏਗੀ। ਦੇਖੋ, ਐਮਐਸਪੀ ਸਰਕਾਰ ਦੇ ਨਹੀਂ ਰਹੀ। ਜਦੋਂ ਦੋ ਹਜ਼ਾਰ ਬਾਈ ਚ ਸਰਕਾਰ ਬਣਾਉਣੀ ਸੀ ਤਾਂ Bhangwant Mann ਸਾਹਿਬ ਹੋਰਾਂ ਨੇ, ਆਮ ਆਦਮੀ ਪਾਰਟੀ ਨੇ ਇਹ ਦਾਅਵੇ ਕੀਤੇ ਸੀ ਕਿ ਆਉਂਦਿਆਂ ਹੀ ਸਾਰੀਆਂ ਫਸਲਾਂ ਤੇ ਐਮਐਸਪੀ ਦੇਵਾਂਗੇ। ਇਵਨ ਕਿ ਆਮ ਆਦਮੀ ਪਾਰਟੀ ਦੀ ਸੀਨੀਅਰ ਆਗੂ ਅਨਮੋਲ ਗਗਨ ਮਾਨ ਨੇ ਤਾਂ ਇੱਥੋਂ ਤੱਕ ਕਹਿਤਾ ਸੀ ਕਿ ਪੰਜ ਮਿੰਟਾਂ 'ਚ ਸਾਰੀਆਂ ਫਸਲਾਂ ਤੇ ਐਮਐਸਪੀ ਦੇ ਦਿਆਂਗੇ, ਪਰ ਨਹੀਂ ਦਿੱਤੀ। ਹੁਣ ਪੰਜਾਬ ਸਰਕਾਰ ਨੇ ਅੱਜ ਫੈਸਲਾ ਕੀਤਾ ਵੀ ਅਸੀਂ ਬਾਗ ਲਵਾਉਣੇ ਆ ਪੰਦਰਾਂ ਫੀਸਦੀ ਪੰਜਾਬ ਦੀ ਧਰਤੀ ਤੇ। ਬਾਗ ਤਾਂ ਲੋਕ ਤਾਂ ਲਾਉਣਗੇ ਨਾ ਜੇ ਉਹਨਾਂ ਨੂੰ ਪੱਕਾ ਭਾਅ ਤੇ ਪੱਕੀ ਮੰਡੀ ਮਿਲੇਗੀ। ਹੁਣ ਲੋਕ ਸਬਜ਼ੀ ਲਾਉਣੀ ਵੀ ਛੱਡਦੇ ਜਾ ਰਹੇ ਆ ਕਿਉਂਕਿ ਪੱਕਾ ਭਾਅ ਤੇ ਪੱਕੀ ਮੰਡੀ ਮਿਲਦੀ ਨਹੀਂ। ਹੁਣ ਅਗਲੀ ਖਬਰ ਤੇ ਆਪਾਂ ਗੱਲ ਕਰਦੇ ਹਾਂ, ਡੀਜੀਪੀ ਨੂੰ, ਪੁਲਿਸ ਮੁਖੀ ਨੂੰ ਸਸਪੈਂਡ ਕੀਤਾ ਗਿਆ। ਕਿੱਥੇ ਸਸਪੈਂਡ ਕੀਤਾ ਗਿਆ? ਇਹ ਮਾਮਲਾ ਭਾਈ ਭਾਰਤ ਦੇ ਕਰਨਾਟਕ ਦਾ ਹੈ ਔਰ ਇੱਕ ਅਸ਼ਲੀਲ ਵੀਡੀਓ ਦੇ ਮਾਮਲੇ ਦੇ ਵਿੱਚ ਜਿਹੜਾ ਡੀਜੀਪੀ ਨੂੰ, ਪੁਲਿਸ ਮੁਖੀ ਨੂੰ ਸਸਪੈਂਡ ਕੀਤਾ ਗਿਆ। ਪੁਲਿਸ ਮੁਖੀ ਦੇ ਉੱਪਰ ਇਹ ਦੋਸ਼ ਲੱਗੇ ਨੇ ਕਿ ਉਸ ਨੇ ਆਪਣੇ ਅਹੁਦੇ ਦੇ ਉੱਪਰ ਰਹਿੰਦਿਆਂ ਹੋਇਆਂ ਜਿਹੜੀਆਂ ਹੋਰ ਕੋਈ ਔਰਤਾਂ ਸੀ ਉਹਨਾਂ ਦੇ ਨਾਲ ਆਪਣੇ ਦਫ਼ਤਰ ਦੇ ਵਿੱਚ ਮਤਲਬ ਸਰੀਰਕ ਜਾਂ ਅਸ਼ਲੀਲ ਜਿਹੜੀਆਂ ਵੀਡੀਓ ਉਹਨਾਂ ਦੀਆਂ ਸਾਹਮਣੇ ਆਈਆਂ, ਉਹਨੇ ਸਬੰਧ ਬਣਾਉਣ ਦੀ ਕੋਸ਼ਿਸ਼ ਕੀਤੀ, ਤਾਂ ਉਸ ਤੋਂ ਬਾਅਦ ਇਹ ਦੋਸ਼ ਲਾਏ ਗਏ ਤੇ ਡੀਜੀਪੀ ਕੇ ਰਾਮਚੰਦਰ ਨੂੰ ਕਰਨਾਟਕ ਸਰਕਾਰ ਨੇ ਸਸਪੈਂਡ ਕੀਤਾ। ਡੀਜੀਪੀ ਖੰਡਨ ਕਰ ਰਿਹਾ, ਡੀਜੀਪੀ ਕਹਿ ਰਿਹਾ ਵੀ ਵੇਖੋ ਇਹ ਸਾਰੀਆਂ ਵੀਡੀਓ ਝੂਠੀਆਂ ਨੇ, ਇਹ ਜਿਹੜੀਆਂ ਔਰਤਾਂ ਨਾਲ ਮੇਰੀਆਂ ਵੀਡੀਓ ਦੱਸੀਆਂ ਜਾ ਰਹੀਆਂ ਇਹ ਸਹੀ ਨਹੀਂ ਹੈਗੀਆਂ, ਇਹ ਫੇਕ ਨੇ, ਏਆਈ ਨਾਲ ਬਣਾਈਆਂ ਨੇ। ਹੁਣ ਇੱਕ ਤਾਂ ਹਰ ਇੱਕ ਵੀਡੀਓ ਤੇ ਹਰ ਇੱਕ ਰਿਕਾਰਡਿੰਗ ਨੂੰ ਏਆਈ ਨਾਲ ਬਣਾਈ ਹਰ ਇੱਕ ਵਿਅਕਤੀ ਦੱਸ ਦਿੰਦਾ ਹੈ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਵਿਚਾਰ ਜ਼ਰੂਰ ਲਿਖਿਓ। ਆਪਾਂ ਅਗਲੀ ਖਬਰ ਵੱਲ ਵਧਦੇ ਹਾਂ। ਅਗਲੀ ਖਬਰ ਹੈ, ਅਕਾਲੀ ਦਲ ਦੇ ਇੱਕ ਸੀਨੀਅਰ ਆਗੂ ਨੇ ਬਹੁਤ ਵੱਡਾ ਦਾਅਵਾ ਕੀਤਾ ਹੈ। ਪਰਮਜੀਤ ਸਿੰਘ ਸਰਨਾ, ਜਿਹੜੇ ਅਕਾਲੀ ਦਲ ਦੇ ਦਿੱਲੀ ਕਮੇਟੀ ਦੇ ਪ੍ਰਧਾਨ ਹੈ, ਉਹਨਾਂ ਨੇ ਕਿਹਾ ਕਿ ਆਉਣ ਵਾਲੇ ਟਾਈਮ 'ਚ ਜਿਹੜਾ ਅਕਾਲੀ ਦਲ ਸੁਖਬੀਰ ਬਾਦਲ ਵਾਲਾ ਐਮਪੀ ਅੰਮ੍ਰਿਤਪਾਲ ਦੀ ਪਾਰਟੀ ਦੇ ਨਾਲ ਗੱਠਜੋੜ ਕਰ ਸਕਦਾ, ਸਮਝੌਤਾ ਕਰ ਸਕਦਾ। ਔਰ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਪਰਮਜੀਤ ਸਰਨਾ ਨੇ ਕਿਹਾ ਕਿ ਮੇਰੀ ਖੁਦ ਦੀ ਗੱਲ ਐਮਪੀ ਅੰਮ੍ਰਿਤਪਾਲ ਸਿੰਘ ਦੀ ਮਾਤਾ ਦੇ ਨਾਲ ਹੁੰਦੀ ਰਹਿੰਦੀ ਹੈ, ਉਹਨਾਂ ਦੇ ਨਾਲ ਸਾਡਾ ਬਹੁਤ ਵਧੀਆ ਸਹਿਚਾਰ ਹੈ ਤੇ ਅਸੀਂ ਉਹਨਾਂ ਨੂੰ ਫਿਰ ਵੀ ਮਿਲਾਂਗੇ ਤੇ ਉਹ ਵੀ ਇਸ ਗੱਲ ਲਈ ਤਿਆਰ ਨੇ। ਇਸ ਤਰ੍ਹਾਂ ਦੀ ਗੱਲ ਜਿਹੜੇ ਅਕਾਲੀ ਦਲ ਦੇ ਸੀਨੀਅਰ ਆਗੂ ਪਰਮਜੀਤ ਸਰਨਾ ਉਹਨਾਂ ਨੇ ਕੀਤੀ ਹੈ। ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਅਕਾਲੀ ਦਲ ਦਾ ਗੱਠਜੋੜ ਐਮਪੀ ਅੰਮ੍ਰਿਤਪਾਲ ਦੀ ਜਿਹੜੀ ਪਾਰਟੀ ਆ ਉਹਦੇ ਨਾਲ ਹੋਣਾ ਚਾਹੀਦਾ? ਕੀ ਇਹ ਠੀਕ ਆ? ਪਹਿਲਾਂ ਅੰਮ੍ਰਿਤਪਾਲ ਹੋਰੀ ਅਕਾਲੀ ਦਲ ਦੇ ਸੁਖਬੀਰ ਬਾਦਲ ਹੋਰਾਂ ਦੇ ਖਿਲਾਫ ਬੋਲਦੇ ਰਹੇ ਤੇ ਸੁਖਬੀਰ ਬਾਦਲ ਹੋਰੀ, ਬਿਕਰਮ ਮਜੀਠੀਏ ਹੋਰੀ, ਇਹ ਸਾਰੇ ਅੰਮ੍ਰਿਤਪਾਲ ਹੋਰਾਂ ਦੀਆਂ ਗਤੀਵਿਧੀਆਂ ਦੇ ਖਿਲਾਫ ਬੋਲਦੇ ਰਹੇ। ਪਰ ਅੱਜ ਗੱਠਜੋੜ ਦੀਆਂ ਗੱਲਾਂ ਜਿਹੜੀਆਂ ਚੱਲ ਰਹੀਆਂ ਨੇ, ਤੁਸੀਂ ਇਹਦੇ ਬਾਰੇ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਇਹਦੇ ਬਾਰੇ ਜ਼ਰੂਰ ਲਿਖਿਓ। ਅਗਲੀ ਖਬਰ ਹੈ, ਪੰਜਾਬ ਦੇ ਪੁਲਿਸ ਮੁਖੀ ਡੀਜੀਪੀ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਵੱਡਾ ਬਿਆਨ ਦਿੱਤਾ ਹੈ। ਡੀਜੀਪੀ ਨੇ ਕਿਹਾ ਕਿ ਪਹਿਲਾਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਤੇ ਹੁਣ ਵਾਰ ਔਨ ਗੈਂਗਸਟਰ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਮਤਲਬ ਗੈਂਗਸਟਰਾਂ ਵਿਰੁੱਧ ਯੁੱਧ ਸ਼ੁਰੂ ਕਰਨ ਜਾ ਰਹੇ ਹਾਂ। ਡੀਜੀਪੀ ਨੇ ਅੱਜ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਔਰ ਡੀਜੀਪੀ ਨੇ ਕਿਹਾ ਕਿ ਇਸ ਨੰਬਰ ਦੇ ਉੱਪਰ ਤੁਸੀਂ ਗੈਂਗਸਟਰਾਂ ਦੀ ਜਾਣਕਾਰੀ ਦਿਓ, ਅਸੀਂ ਤੁਰੰਤ ਕਾਰਵਾਈ ਕਰਾਂਗੇ। ਡੀਜੀਪੀ ਨੇ ਕਿਹਾ ਕਿ ਬਹੱਤਰ ਘੰਟਿਆਂ ਦੇ ਵਿੱਚ ਅਸੀਂ ਗੈਂਗਸਟਰਾਂ ਦੇ ਉੱਪਰ ਵੱਡੀ ਲਗਾਮ ਕੱਸਣੀ ਹੈ। ਔਰ ਪਿਛਲੇ ਦਿਨਾਂ ਤੋਂ ਪੰਜਾਬ ਪੁਲਿਸ ਜਿਹੜੀ ਆ ਉਹ ਇਸ ਤਰ੍ਹਾਂ ਦੇ ਕਈ ਇਨਕਾਊਂਟਰ ਕਰ ਰਹੀ ਹੈ ਜਿਹਦੇ ਵਿੱਚ ਗੈਂਗਸਟਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਕਈ ਸਾਰੇ ਗੈਂਗਸਟਰ ਪਿਛਲੇ ਦਿਨਾਂ ਦੇ ਵਿੱਚ ਪੁਲਿਸ ਦੇ ਨਾਲ ਐਨਕਾਊਂਟਰ ਦੇ ਵਿੱਚ ਮਾਰੇ ਗਏ ਆ। ਪੁਲਿਸ ਨੇ ਦਾਅਵੇ ਕੀਤੇ ਆ ਕਿ ਪਹਿਲਾਂ ਉਹਨਾਂ ਨੇ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਸੀ। ਤੁਸੀਂ ਇਹ ਸਭ ਕੁਝ ਬਾਰੇ ਕੀ ਕਹੋਗੇ? ਕੀ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਗਿਆ? ਗੈਂਗਸਟਰ ਪੁਣੇ ਤੇ ਵੀ ਲਗਾਮ ਲੱਗ ਜੇਗੀ? ਭ੍ਰਿਸ਼ਟਾਚਾਰ ਵੀ ਖਤਮ ਹੋ ਰਿਹਾ? ਤੁਸੀਂ ਆਪਣਾ ਕਮੈਂਟ ਲਿਖ ਕੇ ਜ਼ਰੂਰ ਦੱਸਿਓ। ਹੁਣ ਅਗਲੀ ਖਬਰ ਪੰਜਾਬ ਦੇ ਗੁਰਦਾਸਪੁਰ ਤੋਂ ਹੈ। ਗੁਰਦਾਸਪੁਰ ਦੇ ਵਿੱਚ ਅੱਜ ਇੱਕ ਜਿਹੜੀ ਲੇਡੀ ਅਫਸਰ ਹੈ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਲੱਖ ਰੁਪਈਆ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਵਿਜੀਲੈਂਸ ਨੇ ਉਸ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ। ਉਹ ਉੱਥੇ ਜਿਹੜਾ ਟਾਊਨ ਪਲੈਨਿੰਗ ਬੋਰਡ ਹੈ ਉਸ ਦੀ ਅਫਸਰ ਸੀ ਔਰ ਕਲੋਨੀਆਂ ਕੱਟਣ ਤੇ ਪਲਾਟ ਕੱਟਣ ਦੇ ਮਾਮਲੇ ਦੇ ਵਿੱਚ ਉਹਦੇ ਉੱਪਰ ਦੋਸ਼ ਲਾਏ ਗਏ ਆ ਕਿ ਉਹ ਰਿਸ਼ਵਤ ਲੈਂਦੀ ਸੀ ਔਰ ਉਸ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ। ਔਰ ਇੱਕ ਗੁਰਜੀਤ ਸਿੰਘ ਨਾਮ ਦੇ ਵਿਅਕਤੀ ਨੇ ਵਿਜੀਲੈਂਸ ਨੂੰ ਸ਼ਿਕਾਇਤ ਕੀਤੀ ਸੀ ਕਿ ਉਹ ਮੇਰੇ ਤੋਂ ਰਿਸ਼ਵਤ ਮੰਗ ਰਹੀ ਆ। ਵਿਜੀਲੈਂਸ ਨੇ ਜਾਲ ਵਿਛਾਇਆ, ਰਿਸ਼ਵਤ ਜਦੋਂ ਦਿੱਤੀ ਗਈ ਤਾਂ ਫਿਰ ਰੰਗੇ ਹੱਥੀਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਤੁਸੀਂ ਇਹਦੇ ਬਾਰੇ ਵੀ ਆਪਣਾ ਵਿਚਾਰ ਲਿਖਿਓ ਕਿ ਪੰਜਾਬ 'ਚ ਰਿਸ਼ਵਤਖੋਰੀ ਖਤਮ ਹੋ ਰਹੀ ਹੈ ਕਿ ਵੱਧ ਰਹੀ ਹੈ। ਹੁਣ ਆਪਾਂ ਅਗਲੀ ਖਬਰ ਵੱਲ ਵਧਦੇ ਹਾਂ। ਅਗਲੀ ਖਬਰ ਹੈ, ਚਰਨਜੀਤ ਚੰਨੀ ਨੇ ਪਿਛਲੇ ਦਿਨੀ ਇੱਕ ਬਿਆਨ ਦਿੱਤਾ ਜਿਹਦੀ ਵੀਡੀਓ ਵਾਇਰਲ ਹੋਈ। ਚਰਨਜੀਤ ਚੰਨੀ ਨੇ ਕਿਹਾ ਕਿ ਪੰਜਾਬ ਦੇ ਅੰਦਰ Congress ਦੇ ਅੰਦਰ ਖਾਸ ਕਰਕੇ ਜਿੰਨੇ ਵੀ ਉੱਪਰਲੇ ਅਹੁਦੇ ਨੇ ਉਹਨਾਂ ਦੇ ਉੱਪਰ ਜਨਰਲ ਕੈਟਾਗਰੀ ਦੇ ਲੋਕਾਂ ਨੂੰ ਲਾਇਆ ਹੋਇਆ ਤੇ ਅਸੀਂ ਵੀ ਪੈਂਤੀ ਅਠੱਤੀ ਪਰਸੈਂਟ ਪੰਜਾਬ 'ਚ ਹੈਗੇ ਆ, ਸਾਨੂੰ ਜਿਹੜੀ ਪ੍ਰਤੀਨਿਧਤਾ ਉਹ ਕਿਉਂ ਨਹੀਂ ਦਿੱਤੀ ਜਾ ਰਹੀ? ਇਹ ਵੱਡਾ ਸਵਾਲ ਚੰਨੀ ਨੇ ਉਠਾਇਆ। ਉਸ ਤੋਂ ਬਾਅਦ ਕਈ ਤਰ੍ਹਾਂ ਦਾ ਰੌਲਾ ਪਿਆ। ਚਰਨਜੀਤ ਚੰਨੀ ਦੇ ਬਿਆਨ ਤੋਂ ਬਾਅਦ ਰਾਜਾ ਵੜਿੰਗ ਨੂੰ ਪੱਤਰਕਾਰਾਂ ਨੇ ਪੁੱਛਿਆ। ਰਾਜਾ ਵੜਿੰਗ ਨੇ ਕਿਹਾ ਕਿ ਮੈਂ ਇਹਦੇ ਉੱਪਰ ਕੋਈ ਪਬਲਿਕ ਟਿੱਪਣੀ ਨਹੀਂ ਕਰਨੀ, ਮੈਂ ਪ੍ਰਧਾਨ ਆ, ਮੈਂ ਆਪਣੀ ਟਿੱਪਣੀ ਪਾਰਟੀ ਦੇ ਅੰਦਰ ਕਰਾਂਗਾ। ਨਾਲ ਹੀ ਰਾਜਾ ਵੜਿੰਗ ਨੇ ਕਿਹਾ ਕਿ ਵੇਖੋ, ਪਾਰਟੀ ਦੇ ਅੰਦਰ ਹਰ ਇੱਕ ਨੂੰ ਪ੍ਰਤੀਨਿਧਤਾ ਦਿੱਤੀ ਜਾਂਦੀ ਹੈ, ਚੰਨੀ ਸਾਹਿਬ ਇਹ ਗੱਲ ਕਿਵੇਂ ਕਰ ਰਹੇ ਨੇ? ਦੂਜੇ ਪਾਸੇ ਚਰਨਜੀਤ ਚੰਨੀ ਨੇ ਆਪਣੀ ਸਫਾਈ ਦੇ ਵਿੱਚ ਕਿਹਾ, ਉਹ ਕਹਿੰਦੇ ਵੇਖੋ ਮੈਂ ਤਾਂ ਜਦੋਂ ਮੁੱਖ ਮੰਤਰੀ ਰਿਹਾ ਮੈਂ ਸਾਰੀਆਂ ਕੈਟਾਗਰੀਆਂ ਨੂੰ ਸਮਾਨ ਮੰਨਿਆ। ਚਰਨਜੀਤ ਚੰਨੀ ਨੇ ਇਹ ਦਾਅਵਾ ਕੀਤਾ, ਉਹ ਕਹਿੰਦੇ ਵੇਖੋ ਜਦੋਂ ਮੋਦੀ ਪੰਜਾਬ ਆਏ ਸੀ ਤਾਂ ਉਸ ਵਕਤ ਮੈਂ ਕਿਸਾਨਾਂ ਦੇ ਹੱਕ 'ਚ ਖੜਾ, ਮੈਂ ਕਿਸਾਨਾਂ ਦੇ ਹੱਕ 'ਚ ਭੁਗਤਿਆ, ਕਿਸੇ ਕਿਸਾਨ ਦੇ ਉੱਪਰ ਮੈਂ ਕੇਸ ਨਹੀਂ ਪੈਣ ਦਿੱਤਾ। ਤੇ ਉਹ ਕਿਸਾਨ ਜ਼ਿਆਦਾਤਰ ਕਿਹੜੀ ਕੈਟਾਗਰੀ ਦੇ ਆ? ਉਹ ਕਹਿੰਦੇ ਮੈਂ ਕਿਹਨਾਂ ਨਾਲ ਖੜਾ। ਚਰਨਜੀਤ ਚੰਨੀ ਨੇ ਆਪਣੀ ਸਫਾਈ ਦੇ ਵਿੱਚ ਇਹ ਸਾਰੀਆਂ ਗੱਲਾਂ ਆਖੀਆਂ ਨੇ। ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਇਸ ਮੁੱਦੇ ਤੇ ਲਿਖਿਓ। ਹੁਣ ਚਰਨਜੀਤ ਚੰਨੀ ਬੀਜੇਪੀ 'ਚ ਜਾ ਉਹਨਾਂ ਨੂੰ ਸੱਦਾ ਦਿੱਤਾ ਗਿਆ ਇੱਕ ਬੀਜੇਪੀ ਦੇ ਆਗੂ ਵੱਲੋਂ, ਉਹਦੇ ਉੱਪਰ ਵੀ ਚਰਨਜੀਤ ਚੰਨੀ ਨੇ ਕਿਹਾ ਕਿ ਮੈਂ ਬੀਜੇਪੀ 'ਚ ਨਹੀਂ ਜਾਵਾਂਗਾ, ਮੈਨੂੰ ਸੱਦੇ ਬਹੁਤ ਪਾਰਟੀਆਂ ਵੱਲੋਂ ਆ ਰਹੇ ਆ, ਪਰ ਮੈਂ Congress ਨਹੀਂ ਛੱਡਾਂਗਾ, ਮੈਂ Congress ਦਾ ਸਿਪਾਹੀ ਹਾਂ। ਹੁਣ ਅਗਲੀ ਖਬਰ ਵੱਲ ਵਧਦੇ ਹਾਂ।
ਅਮਰੀਕਾ ਦੇ ਵਿੱਚ ਇੱਕ ਬਰਫ਼ ਦਾ ਤੂਫਾਨ ਆਇਆ, ਜਿਸ ਕਰਕੇ ਅਮਰੀਕਾ ਦੇ ਵਿੱਚ ਸੌ ਤੋਂ ਵੱਧ ਗੱਡੀਆਂ ਇੱਕ ਦੂਜੀ ਦੇ ਨਾਲ ਟਕਰਾ ਗਈਆਂ, ਕਾਫੀ ਸਾਰੇ ਲੋਕ ਜ਼ਖਮੀ ਹੋਏ ਨੇ ਔਰ ਵੱਡੇ ਹਾਦਸਾ ਜਿਹੜਾ ਅਮਰੀਕਾ ਦੇ ਵਿੱਚ ਹੋਇਆ। ਦੂਜੇ ਪਾਸੇ ਇੱਕ ਬਹੁਤ ਵੱਡੀ ਖਬਰ ਨਾਈਜੀਰੀਆ ਤੋਂ ਹੈ। ਨਾਈਜੀਰੀਆ ਦੇ ਇੱਕ ਗਿਰਜਾ ਘਰ ਤੋਂ ਖਬਰ ਆ ਰਹੀ ਹੈ ਕਿ ਉੱਥੇ ਬੰਦੂਕਧਾਰੀ ਲੋਕ ਆਏ ਤੇ ਉਹਨਾਂ ਆਪਣੀਆਂ ਬੰਦੂਕਾਂ ਦੇ ਨਾਲ ਡੇਢ ਸੌ ਦੇ ਕਰੀਬ ਸ਼ਰਧਾਲੂਆਂ ਨੂੰ ਅਗਵਾ ਕੀਤਾ ਤੇ ਅਗਵਾ ਕਰਕੇ ਨਾਲ ਲੈ ਗਏ। ਉਸੇ ਤਰ੍ਹਾਂ ਜਿਵੇਂ ਭਾਰਤ ਦੇ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਪਿਛਲੇ ਟਾਈਮ 'ਚ ਇੱਕ ਘਟਨਾ ਵਾਪਰੀ ਸੀ, ਉਸੇ ਤਰ੍ਹਾਂ ਦੀ ਘਟਨਾ ਇਹ ਨਾਈਜੀਰੀਆ ਤੋਂ ਆ ਰਹੀ ਹੈ। ਹੁਣ ਆਪਾਂ ਲਾਸਟ ਖਬਰ ਤੇ ਆਉਨੇ ਆ। ਪੰਜਾਬ ਦੇ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ ਆ ਰਹੇ ਨੇ। ਉਹਨਾਂ ਦੇ ਆਉਣ ਦੀ ਤਰੀਕ ਬਾਈ ਜਨਵਰੀ ਦੱਸੀ ਗਈ ਹੈ। ਬਾਈ ਜਨਵਰੀ ਨੂੰ ਮੋਗਾ ਦੇ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਆਉਣਾ। ਭਾਰੀ ਸੁਰੱਖਿਆ ਪ੍ਰਬੰਧ ਕੀਤੇ ਜਾ ਰਹੇ ਨੇ। ਤੁਸੀਂ ਇਸ ਬਾਰੇ ਕੀ ਕਹੋਗੇ? ਕੁਝ ਜਥੇਬੰਦੀਆਂ ਨੇ ਇਹ ਵੀ ਐਲਾਨ ਕੀਤਾ ਵੀ ਅਸੀਂ ਵਿਰੋਧ ਕਰਾਂਗੇ। ਜਥੇਬੰਦੀਆਂ ਦਾ ਮੰਨਣਾ ਇਹ ਆ ਕਿ ਕੇਂਦਰ ਸਰਕਾਰ ਕਿਸਾਨਾਂ, ਮਜ਼ਦੂਰਾਂ ਤੇ ਪੰਜਾਬ ਨਾਲ ਜੁੜੀਆਂ ਜਿਹੜੀਆਂ ਮੰਗਾਂ, ਉਹਨਾਂ ਵੱਲ ਧਿਆਨ ਨਹੀਂ ਦੇ ਰਹੀ। ਬਹੁਤ ਸਾਰੀਆਂ ਜਥੇਬੰਦੀਆਂ ਐਸੀਆਂ ਨੇ ਜਿਹੜੀਆਂ ਇਹ ਵੀ ਕਹਿੰਦੀਆਂ ਨੇ ਕਿ ਸਰਸਾ ਡੇਰੇ ਦੇ ਮੁਖੀ ਨੂੰ ਬਹੁਤ ਵਾਰ ਪੈਰੋਲ ਦੇ ਦਿੱਤੀ, ਜੇਲ੍ਹ ਚੋਂ ਬਾਹਰ ਲਿਆਂਦਾ, ਪਰ ਜਿਹੜੇ ਹੋਰ ਬੰਦੀ ਕੈਦੀ ਨੇ ਉਹਨਾਂ ਨੂੰ ਨਾ ਪੈਰੋਲ ਦਿੱਤੀ ਜਾ ਰਹੀ ਹੈ। ਉਹਨਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਗਈਆਂ, ਪਰ ਅੱਜ ਤੱਕ ਉਹਨਾਂ ਨੂੰ ਜੇਲ੍ਹਾਂ ਚੋਂ ਛੱਡਿਆ ਨਹੀਂ ਜਾ ਰਿਹਾ। ਇਹਨਾਂ ਸਾਰੇ ਮੁੱਦਿਆਂ ਦੇ ਉੱਪਰ ਤੁਹਾਡਾ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਔਰ ਮੈਂ ਇੱਕ ਖਬਰ ਤੁਹਾਨੂੰ ਹੋਰ ਦੱਸਣੀ ਚਾਹੂੰਗਾ। ਮੁੱਖ ਮੰਤਰੀ Bhangwant Mann ਨੇ ਪਿਛਲੇ ਦਿਨੀ ਮਾਘੀ ਦੇ ਮੇਲੇ ਤੇ ਇੱਕ ਬਿਆਨ ਦਿੱਤਾ ਸੀ, ਜਿਹਦੇ ਉੱਪਰ ਯੂ ਟਰਨ ਆਮ ਆਦਮੀ ਪਾਰਟੀ ਨੇ ਮਾਰ ਦਿੱਤਾ। ਬੈਕ ਮੋੜਾ, ਮਤਲਬ ਕਿ ਪਿੱਛੇ ਹਟ ਗਈ ਆਮ ਆਦਮੀ ਪਾਰਟੀ। ਮੁੱਖ ਮੰਤਰੀ Bhangwant Mann ਨੇ ਵੱਡਾ ਬਿਆਨ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਕਿ ਇੱਕ ਜਿਹੜੇ ਤਿੰਨ ਸੌ ਅਠਾਈ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਨਹੀਂ ਮਿਲ ਰਹੇ, ਉਹਨਾਂ ਚੋਂ ਇੱਕ ਸੌ ਉਣਹੱਤਰ ਮਿਲ ਗਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਸੌ ਉਨਤਾਲੀ ਦਾ ਸ਼੍ਰੋਮਣੀ ਕਮੇਟੀ ਕੋਲ ਕੋਈ ਰਿਕਾਰਡ ਨਹੀਂ ਹੈ। ਪਰ ਉਸ ਤੋਂ ਬਾਅਦ ਹੁਣ ਕੀ ਹੋਇਆ? ਹੁਣ ਜਿਹੜੀ ਆਮ ਆਦਮੀ ਪਾਰਟੀ ਦੇ ਖਜ਼ਾਨਾ ਮੰਤਰੀ ਤੇ ਐਮਪੀ ਮਾਲਵਿੰਦਰ ਕੰਗ ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਉਸ ਧਾਰਮਿਕ ਸਥਾਨ ਤੇ ਬੰਗੇ ਗਏ। ਉੱਥੇ ਜਾ ਕੇ ਉਹਨਾਂ ਨੇ ਕਹਿਤਾ ਵੀ ਉਹ ਤਾਂ ਮਿਸ ਕਮਿਊਨੀਕੇਸ਼ਨ ਸੀ, ਉਹ ਮੁੱਖ ਮੰਤਰੀ ਨੂੰ ਜਿਹੜੀ ਗਲਤ ਜਾਣਕਾਰੀ ਸੀ, ਇੱਥੇ ਤਾਂ ਕੁਝ ਵੀ ਗਲਤ ਨਹੀਂ ਹੈਗਾ, ਇੱਥੇ ਸਭ ਕੁਝ ਠੀਕ ਪਾਇਆ ਗਿਆ। ਪਰ ਇੱਥੇ ਸਵਾਲ ਇਹ ਆ ਕਿ ਜੇਕਰ ਉਹ ਮਿਸਕਮਿਊਨੀਕੇਸ਼ਨ ਸੀ ਤਾਂ ਉਹ ਕਿਹਦੀ ਗਲਤੀ ਸੀ? ਉਹਨੂੰ ਤਾਂ ਸਜ਼ਾ ਮਿਲਣੀ ਚਾਹੀਦੀ ਹੈ। ਮੁੱਦਾ ਤਾਂ ਬਹੁਤ ਵੱਡਾ ਹੈ, ਇਹਦੇ ਉੱਪਰ ਤਾਂ ਬਹੁਤ ਸਾਰੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਸੀ। ਮੁੱਖ ਮੰਤਰੀ ਨੇ ਇੰਨਾ ਵੱਡਾ ਬਿਆਨ ਮਿੰਟ 'ਚ ਦੇ ਦਿੱਤਾ। ਉਸ ਤੋਂ ਬਾਅਦ ਜੇ ਤਾਂ ਅਫਸਰਾਂ ਨੇ ਕੋਈ ਗਲਤ ਜਾਣਕਾਰੀ ਦਿੱਤੀ ਤੇ ਉਹਨਾਂ ਤੇ ਕਾਰਵਾਈ ਕਰਨ, ਤੇ ਜੇ ਮੁੱਖ ਮੰਤਰੀ ਨੇ ਉਹ ਜਾਣਕਾਰੀ ਐਵੇਂ ਹੀ ਫੈਲਾ ਦਿੱਤੀ ਹੈ, ਫਿਰ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਮੁੱਖ ਮੰਤਰੀ ਦਾ ਅਸਤੀਫਾ ਮੰਗਿਆ ਜਾ ਰਿਹਾ।
ਮੁੱਖ ਮੰਤਰੀ ਦਾ ਅਸਤੀਫਾ ਚਰਨਜੀਤ ਚੰਨੀ ਨੇ ਵੀ ਮੰਗਿਆ, ਸੁਖਬੀਰ ਬਾਦਲ ਨੇ ਵੀ ਮੰਗਿਆ, ਪਰ ਦੇਣਾ ਕਿਹਨੇ ਆ ਇਹ ਤਾਂ ਪਤਾ। ਅਸਤੀਫਾ ਮੰਗਣ ਦੇ ਨਾਲ ਨਾਲ ਮੁੱਖ ਮੰਤਰੀ Bhangwant Mann ਤੇ ਪਰਚਾ ਦਰਜ ਕਰਨ ਦੀ ਮੰਗ ਵੀ ਚਰਨਜੀਤ ਚੰਨੀ ਨੇ ਕੀਤੀ ਆ ਔਰ ਉਧਰ ਅਕਾਲੀ ਦਲ ਦੇ ਜਿਹੜੇ ਆਗੂ ਆ ਡਾਕਟਰ ਦਲਜੀਤ ਚੀਮਾ, ਉਹਨਾਂ ਨੇ ਵੀ ਕੀਤੀ ਹੈ। ਤੁਸੀਂ ਇਹ ਸਾਰੇ ਕੁਝ ਬਾਰੇ ਕੀ ਸੋਚਦੇ ਹੋ? ਤੁਸੀਂ ਵੀ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖ ਦੇਣਾ।